ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਫਤਿਹ ਅਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਫਰਦਾਨ ਸ਼ਰਮਣੀ ਅਕਾਲੀ ਦਲ ਉਹਨਾਂ ਨੇ ਇੱਕ ਹ ਜਦੋਂ ਪੰਜਾਬ ਦੇ ਵਿੱਚ ਵੱਡੇ ਹੜ੍ਹ ਆਏ ਤਾਂ ਜਦੋਂ ਕਿਸੇ ਨੇ ਪੰਜਾਬ ਦੀ ਬਾਹ ਨਾ ਫੜੀ ਤਾਂ ਉਹਨਾਂ ਨੇ ਆਪ ਲੋਕਾਂ ਦੇ ਵਿੱਚ ਆ ਕੇ ਲੋਕਾਂ ਨੇ ਬਾਹ ਬਾਹ ਫੜੀ ਚਾਹੇ ਉਹ ਕੈਸ਼ ਦੇਣ ਦੀ ਗੱਲ ਸੀ ਮੌਕੇ ਦੀ ਮੌਕੇ ਜਦੋਂ ਸਾਡੇ ਇੱਥੇ ਬੰਨ ਟੁੱਟ ਰਿਹਾ ਸੀ ਫਸਿਆਂ ਦੇ ਕੋਲੇ ਤਾਉ ਆਪ ਇਥੇ ਹਾਜ਼ਰ ਹੋਏ ਔਰ ਉਹਨਾਂ ਨੇ ਆਪ ਆ ਕੇ ਇਥੇ ਸਹਾਇਤਾ ਰਾਸ਼ੀ ਦਿੱਤੀ ਔਰ ਉਸ ਉਸ ਕੜੀ ਨੂੰ ਜਿਹੜਾ ਅੱਗੇ ਵਧਾਉਂਦੇ ਹੋਏ ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਕਿ ਅਸੀਂ ਕਿਤੇ ਵੀ ਸਾਡੇ ਚਾਹੇ ਕੋਈ ਵੀ ਭਰਾ ਸਾਡਾ ਹੜਾਂ ਦੇ ਵਿੱਚ ਆ ਪੀੜਤਾ ਤਾਂ ਉਹਨੂੰ ਅਸੀਂ ਕਿਸੇ ਤਕ ਕੋਈ ਕਮੀ ਨਹੀਂ ਆਉਣ ਦੇਵਾਂਗੇ ਚਾਹੇ ਉਹ ਰਾਸ਼ਨ ਹੈ ਚਾਹੇ ਉਹ ਡੰਗਰਾਂ ਦਾ ਚਾਰਾ ਉਸੇ ਕੜੀ ਤਹਿਤ ਪਹਿਲਾਂ ਚਮਕੌਰ ਸਾਹਿਬ ਤੋਂ ਡੰਗਰਾਂ ਦਾ ਚਾਰਾ ਭੇਜਿਆ ਗਿਆ ਸਰਦਾਰ ਪਰਮਜੀਤ ਸਿੰਘ ਜੀ ਢੱਲੋਂ ਇਹਨਾਂ ਦੀ ਅਗਵਾਈ ਦੇ ਵਿੱਚ ਉਥੋਂ 200 ਟਰੱਕ ਲਗਭਗ ਚਾਰਾ ਅਸੀਂ ਭੇਜ ਚੁੱਕੇ ਹਾਂ ਔਰ ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਸਰਦਾਰ ਪਰਮਜੀਤ ਸਿੰਘ ਢੱਲੋਂ ਹੁਣਾਂ ਦੀ ਇੱਥੇ ਸਮਰਾਲਾ ਹਲਕੇ ਦੀ ਸੰਗਤ ਵੱਲੋਂ ਜੋ ਬੀਜ ਕਣਕ ਇਕੱਤਰ ਕੀਤੀ ਗਈ ਹੈ ਉਹ ਅੱਜ ਜੀਰੇ ਭੇਜੀ ਜਾ ਰਹੀ ਹੈ ਔਰ ਮੈਂ ਸਮਝਦਾ ਸਾਡੇ ਵਰਕਰਾਂ ਦੇ ਵਿੱਚ ਸਾਡੇ ਸਾਰੇ ਅਹੁਦੇਦਾਰਾਂ ਦੇ ਵਿੱਚ ਇੰਨਾ ਵੱਡਾ ਉਤਸ਼ਾਹ ਕਿ ਲੋਕ ਇਸ ਕਾਰਜ ਦੇ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਗੇ ਆਉਂਦੇ ਨੇ ਜਦੋਂ ਵੀ ਜਿਹੜੀ ਵੀ ਕੋਈ ਡਿਊਟੀ ਲਈ ਗਈ ਆ ਉਹਨੇ ਵਾਖੂਬੀ ਉਹ ਡਿਊਟੀ ਨੂੰ ਨਿਵਾਇਆ ਔਰ ਅੱਜ ਇਥੋਂ ਲਗਭਗ ਦੋ ਟਰੱਕ ਨੇ ਜਿਹੜੇ ਉਹ ਜਾ ਰਹੇ ਨੇ ਬੀਜ ਦੇ ਔਰ ਜਿੱਥੇ ਵੀ ਫੇਰ ਦੁਬਾਰਾ ਕਿਤੇ ਡਿਊਟੀ ਸਾਡੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਸਫੀਰ ਸਿੰਘ ਜੀ ਬਾਦਲ ਵੱਲੋਂ ਲਈ ਜਾਊਗੀ ਉਹਨੂੰ ਵਾਖੂਬੀ ਨਿਵਾਵਾਂਗੇ ਕਿਉਂਕਿ ਪੰਜਾਬ ਦੀ ਇੱਕੋ ਇੱਕ ਪਾਰਟੀ ਆ ਜਿਹੜੀ ਹਮੇਸ਼ਾ ਪੰਜਾਬ ਦੇ ਨਾਲ ਖੜਦੀ ਆ ਉਹ ਆ ਸ਼੍ਰੋਮਣੀ ਅਕਾਲੀ ਦਲ ਲੋਕਾਂ ਨੇ ਵੀ ਦੇਖ ਲਿਆ ਕਿਉਂਕਿ ਆ ਹੜਾ ਨੇ ਬਿਲਕੁਲ ਸਾਫ ਸਪਸ਼ਟ ਸਥਿਤੀ ਕਰ ਦਿੱਤੀ ਐ ਕਿ ਕੋਈ ਵੀ ਪਾਰਟੀ ਆ ਕੇ ਆਪਣੇ ਦੁੱਖ ਦੇ ਵਿੱਚ ਕੋਈ ਨਹੀਂ ਖੜੀ ਤੇ ਖੜਿਆ ਤਾਂ ਸ਼੍ਰੋਮਣੀ ਅਕਾਲੀ ਦਲ ਖੜਿਆ ਔਰ ਇਹ ਲੋਕ ਅੱਜ ਕਹਿ ਰਹੇ ਨੇ ਪੰਜਾਬ ਦੇ ਲੋਕ ਕਿ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਆਪਣੀ ਖੇਤਰੀ ਪਾਰਟੀ ਨੂੰ ਆਪਾਂ ਤਕੜਾ ਕਰੀਏ ਔਰ ਉਸ ਕਾਰਜ ਦੇ ਵਿੱਚ ਲੋਕ ਵੀ ਲੱਗੇ ਹੋਏ ਨੇ ਸਾਡੇ ਸਾਰੇ ਵਰਕਰ ਵੀ ਡਟੇ ਹੋਏ ਨੇ ਇਸ ਲਈ ਮੈਂ ਜਿੱਥੇ ਸਾਰੇ ਆਪਣੇ ਵਰਕਰਾਂ ਦਾ ਆਪਣੇ ਹਲਕਾ ਇੰਚਾਰਜ ਜੀ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਕਿਉਂਕਿ ਇਹਨਾਂ ਨੇ ਵੀ ਦਿਨ ਰਾਤ ਇੱਕ ਕੀਤਾ ਹੋਇਆ ਚਾਹੇ ਉਹ ਤਰਨ ਤਰਨ ਦੀ ਇਲੈਕਸ਼ਨ ਚ ਜਾਂਦੇ ਨੇ ਚਾਹੇ ਇਧਰ ਹੜ੍ਹਾਂ ਚ ਜੋ ਸੇਵਾ ਲੱਗੀ ਹੈ ਉੱਥੇ ਵੀ ਡਿਊਟੀਆਂ ਨਿਭਾ ਰਹੇ ਨੇ ਨਾਲ ਅਸੀਂ ਵੀ ਸਾਰੇ ਸਹਿਯੋਗ ਕਰ ਰਹੇ ਹਾਂ ਇਸ ਲਈ ਮੈਂ ਸਾਰੀ ਸੰਗਤ ਦਾ ਆਪਣੇ ਇਲਾਕੇ ਦੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਦਾ ਜਿਹੜਾ ਵੱਡਾ ਸਹਿਯੋਗ ਸਾਡੇ ਨਾਲ ਬਣਿਆ ਹੋਇਆ ਔਰ ਆਸ ਕਰਦਾ ਕਿ ਅੱਗੇ ਤੋਂ ਐਸੇ ਤਰ੍ਹਾਂ ਹੀ ਇਹ ਸ਼੍ਰੋਮਣੀ ਕਾਲਾ ਦੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਵਿੱਚ ਕਾਰਜ ਕਰਦੇ ਰਹਿਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕੁਲਦੀਪ ਸਿੰਘ ਪਿੰਡ ਜਾਤੀਵਾਲ ਤੋਂ ਸ਼੍ਰੋਮਣੀ ਅਕਾਲੀ ਦਲ ਮੱਛੀ ਵਾਲਾ ਸਰਕਲ ਦਾ ਜਾਤੀਵਾਲ ਦਾ ਪ੍ਰਧਾਨ ਜੋ ਸਰਪੰਨ ਜੀ ਸਿੰਘ ਢਿੱਲੋਂ ਸਾਹਿਬ ਨੇ ਸਾਡੇ ਇਲਾਕੇ ਦੀ ਡਿਊਟੀ ਲਈ ਸੀ ਇਹ ਕਣਕ ਕਿਤੇ ਮਾਇਆ ਇਕੱਠੀ ਕਰਨੀ ਆ ਜੋ ਬਾਦਰ ਸਾਹਿਬ ਦਾ ਹੁਕਮ ਹੈ ਉਹਦੇ ਨਾਲ ਅਸੀਂ ਉਹ ਜਿੰਨੀ ਵੀ ਮਾਇਆ ਸਾਡੇ ਲੋਕਾਂ ਦੇ ਨਾਲ ਹੋ ਕੇ ਇਕੱਠੀ ਕਰਕੇ ਦਿੱਤੀ ਆ ਉਹਦੇ ਨਾਲ ਕਣਕ ਦਾ ਵਿੱਚ ਜੀ ਦਾ ਲਗਭਗ ਬਾਜ਼ਾਰ ਦੇ ਵਿੱਚ 10 ਲੱਖ ਤੋਂ ਵੱਧ ਰੇਟ ਬਣਦਾ ਇਹ ਕੁਝ ਘੱਟ ਰੇਟ ਤੇ ਉਹਨਾਂ ਨੇ ਦਿੱਤਾ ਕੰਪਨੀ ਵਾਲਿਆਂ ਨੇ ਉਹ ਅਸੀਂ ਮਾਲ 250 ਕੁਆਂਟਲ ਅੱਜ ਕਣਕ ਦਾ ਵਿੱਚ ਖਰੀਦਿਆ ਜਿਹੜਾ ਸਾਰਾ ਪੈਸਾ ਵਰਕਰਾਂ ਨੇ ਢਿੱਲੋਂ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਆਪਣੀ ਜੇਬ ਦੇ ਵਿੱਚੋਂ ਉਹਨਾਂ ਪੀੜ੍ਹੀ ਦੇ ਪਰਿਵਾਰਾਂ ਲਈ ਇਕੱਠਾ ਕਰਕੇ ਭੇਜਿਆ ਉਸ ਤੋਂ ਪਹਿਲਾਂ 200 ਟਰੱਕ ਚ ਮਖੌਰ ਸਾਹਿਬ ਤੋਂ ਜਿਹੜਾ ਭੇਜਿਆ ਸੀ ਚਾਰੇ ਦਾ ਉਹਦੇ 'ਚ ਵੀ ਘੱਟੋ-ਘੱਟ 1.5-2 ਕਰੋੜ ਰੁਪਈਆ ਲੱਗਿਆ ਉਹ ਵੀ ਸੰਗਤ ਨੇ ਇਕੱਠਾ ਕਰਕੇ ਦਿੱਤਾ ਸੀ ਉਹ ਸੰਗਤ ਚਾਹੁੰਦੀ ਆ ਕਿ ਜਿਹੜੇ ਸਾਡੇ ਵੀਰ ਪਹਾੜ ਪ੍ਰਭਾਵਤ ਨੇ ਉਹਨਾਂ ਦਾ ਭਲਾ ਹੋ ਸਕੇ ਔਰ ਅਸੀਂ ਜਿਆਦਾ ਕੁਝ ਨਹੀਂ ਕਹਿ ਸਕਦੇ ਜੋ ਬਾਦਲ ਸਾਹਿਬ ਸਾਨੂੰ ਹੋਰ ਵੀ ਹੁਕਮ ਕਰਨਗੇ ਅਸੀਂ ਸਾਰਾ ਇਲਾਕਾ ਉਹ ਸੇਵਾ ਲਈ ਤਿਆਰ ਆ ਕਿਉਂਕਿ ਖੇਤਰੀ ਪਾਰਟੀ ਆ ਲੋਕ ਮੰਨ ਰਹੇ ਨੇ ਕਿ ਇਸ ਪਾਰਟੀ ਦਾ ਸਾਨੂੰ ਚੁਣਨਾ ਚਾਹੀਦਾ ਔਰ ਮੈਂ ਅਪੀਰ ਵੀ ਕਰੂੰਗਾ ਸਾਰੇ ਵੀਰਾਂ ਨੂੰ ਕਿ ਆਪਣੀ ਪਾਰਟੀ ਨੂੰ ਆਪਾਂ ਅੱਗੇ ਲਿਆਈਏ ਤਾ ਕੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾ ਕੇ ਕਿਸਾਨਾਂ ਦਾ ਮਜ਼ਦੂਰਾਂ ਦਾ ਵਪਾਰੀਆਂ ਦਾ ਭਲਾ ਕਰ ਸਕੇ ਇਹਨਾਂ ਨੂੰ ਕਹਿੰਦਾ ਫਤਿਹ ਹਜ਼ਰ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸ਼੍ਰੋਮਣੀ ਅਕਾਲੀ ਦਲ ਹਲਕਾ ਸਮਰਾਲਾ ਦੀ ਸਮੂੱਚੀ ਜਥੇਬੰਦੀ ਵੱਲੋਂ ਜਿਵੇਂ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਇੱਕ ਮਿਸ਼ਨ ਚਲਾਇਆ ਗਿਆ ਸੀ ਹੜਪੀਟਾਂ ਦੀ ਮਦਦ ਲਈ ਉਸੇ ਕੜੀ ਦੇ ਤਹਿਤ ਸਮੂੱਚੀ ਹਲਕਾ ਸਮਰਾਲੇ ਦੀ ਜਿਹੜੀ ਲੀਡਰਸ਼ਿਪ ਆ ਉਹਨਾਂ ਵੱਲੋਂ ਪਿਛਲੇ ਸਮੇਂ ਚ ਕਣਕ ਤੇ ਕਣਕ ਦਾ ਬੀਜ ਏ ਅਸੀਂ ਇਕੱਠਾ ਕੀਤਾ ਸੀ ਤੇ ਅੱਜ ਅਸੀਂ 250 ਕੁਆਂਟਲ ਬੀਜ ਆ ਜਿਹੜਾ ਉਹ ਭੇਜਣ ਲੱਗੇ ਆ ਜਿਹੜਾ ਕਿ ਜੀਰੇ ਜਾਣਾ ਆ ਉੱਥੇ ਜੋ ਸਾਡੇ ਸੈਂਟਰ ਬਣੇ ਨੇ ਉੱਥੋਂ ਅੱਗੇ ਜਿੰਨਾ ਜਿੰਨਾਂ ਨੂੰ ਲੋੜ ਹਿਸਾਬ ਨਾਲ ਸਪਲਾਈ ਹੋ ਜਾਣਾ ਸੋ ਇੱਕ ਵਾਦਾ ਜੋ ਸ਼ਰੋਮਣੀ ਕਾਲੀਦਾਲ ਨੇ ਸਮੁੱਚੇ ਪੰਜਾਬ ਦੀ ਜਨਤਾ ਨਾਲ ਕੀਤਾ ਸੀ ਕਿਉਂਕਿ ਖੇਤਰੀ ਪਾਰਟੀ ਦਾ ਫਰਜ਼ ਹੁੰਦਾ ਆਪਣੇ ਲੋਕਾਂ ਨਾਲ ਖੜਨਾ ਤੇ ਉਸ ਟਾਈਮ ਤੇ ਵਾਦਾ ਕੀਤਾ ਗਿਆ ਸੀ ਵੀ ਜਦ ਤੱਕ ਜਿਹੜੇ ਲੋਕ ਭੈਣ ਭਾਈ ਸਾਡੇ ਹੜਾਂ ਦੀ ਮਾਰੇ ਠਾਏ ਨੇ ਜਦ ਤੱਕ ਉਹ ਆਪਣੇ ਪੈਰਾਂ ਤੇ ਨਹੀਂ ਹੁੰਦੇ ਸ਼੍ਰੋਮਣੀ ਅਕਾਲੀ ਦਲ ਤੇ ਉਹਦੀ ਸਮੁੱਚੀ ਟੀਮ ਉਹਨਾਂ ਨਾਲ ਡਟ ਕੇ ਖੜੂਗੀ ਉਸੇ ਲੜੀ ਤਹਿਤ ਅਸੀਂ ਪਹਿਲਾਂ ਵੀ ਜੋ ਇਥੋਂ ਸਮਗਰੀ ਜਾਂਦੀ ਰਹੀ ਆ ਤੇ ਹੁਣ 250 ਕੁਆਂਟਲ ਜਿਹੜਾ ਬੀਜ ਆ ਉਹ ਸਮਰਾਲੇ ਤੋਂ ਜਾ ਕੇ ਸਿੱਧਾ ਅਜ ਜੀਰੇ ਪਹੁੰਚੇਗਾ ਇੱਥੇ ਵੀ ਆਪਣੇ ਜਿਹੜੋ ਫਸਿਆ ਪਿੰਡ ਦੇ ਵਿੱਚ ਹੜਾ ਆਏ ਸੀਗੇ ਇੱਥੇ ਵੀ ਜਿਹੜੋ ਮਾਲਸਾ ਪਹੁੰਚੇ ਸੀਗੇ ਤੇ ਉਸ ਤੋਂ ਬਾਅਦ ਚੋ ਇਸ ਗੱਲ ਦਾ ਬਵਾਦ ਵੀ ਜਿਹੜੇ ਨੋਟਾਂ ਦੀ ਗੱਠੀ ਲੈ ਕੇ ਗਏ ਨੇ ਵੀ ਉਹ ਨੋਟਾਂ ਦੀ ਗੱਠੀ ਮੁੜ ਕੇ ਵਾਪਸ ਉਹ ਕਾਲੀਆ ਦਾ ਸਬੰਸੀ ਉਥੇ ਵਾਪਸ ਲੈਣੀਗੀ ਇਹ ਚ ਕੀ ਚਾਹੀਏ ਆ ਤੁਸਾਂ ਦੇਖੋ ਉਸ ਥਾਂ ਦੇ ਉੱਤੇ ਮੈਂ ਖੁਦ ਆਪ ਮੌਜੂਦ ਸੀ ਦੇਖੋ ਕਈ ਲੋਕਾਂ ਦਾ ਸਿਆਸਤ ਕਰਨ ਦਾ ਕੰਮ ਹੁੰਦਾ ਜਿਹੜੇ ਨਹੀਂ ਕਰ ਸਕਦੇ ਉਹ ਦੂਜੇ ਤੇ ਕੁਐਸਚਨਿੰਗ ਹੀ ਕਰਦੇ ਆ ਪਰ ਉੱਥੇ ਗੱਲ ਇਹ ਸੀ ਵੀ ਕੱਲਾ ਫਸਿਆ ਬੰਨ ਨਹੀਂ ਸਮੁੱਚੇ ਪੰਜਾਬ ਦੇ ਵਿੱਚ ਜਿਹੜੀਆਂ ਵੀ ਕਮੇਟੀਆਂ ਮੂਰੇ ਹੋ ਕੇ ਕੰਮ ਕਰ ਰਹੀਆਂ ਸਨ ਉਹਨਾਂ ਨੂੰ ਫੰਡ ਦਿੱਤੇ ਗਏ ਇਰਰਸਪੈਕਟਿਵ ਉਹ ਕਿਹੜੀ ਪਾਰਟੀ ਨਾਲ ਨੇ ਉਹਨਾਂ ਦੀ ਵਿਚਾਰਧਾਰਾ ਕੀ ਆ ਸਿਰਫ ਇਹ ਪੁੱਛਿਆ ਗਿਆ ਸੀ ਉੱਥੇ ਮੈਂ ਨਾਲ ਸੀ ਵੀ ਪਾਈ ਇੱਥੇ ਪ੍ਰਬੰਧ ਕੌਣ ਦੇਖ ਰਿਹਾ ਸਰਪੰਚ ਆਪਣੀ ਟੀਮ ਨਾਲ ਦੇਖਦਾ ਸਰਪੰਚ ਸਾਹਿਬ ਨੂੰ ਉੱਥੇ ਪੈਸੇ ਦਿੱਤੇ ਗਏ ਹਾਲਾਂਕਿ ਉਸ ਤੋਂ ਬਾਅਦ ਅਸੀਂ ਨਾਲ ਲੱਗ ਕੇ ਸੇਵਾ ਵੀ ਕੀਤੀ ਤਾਂ ਤਕਰੀਬਨ 4000 ਲੀਟਰ ਦੇ ਕਰੀਬ ਉੱਥੇ ਡੀਜ਼ਲ ਵੀ ਭਜ ਭੇਜਿਆ ਗਿਆ ਜਿਹੜਾ ਕਿ ਕਿਤੇ ਵੀ ਤੁਹਾਡੇ ਕੋਲ ਰਿਕਾਰਡ ਦੇ ਵਿੱਚ ਨਹੀਂ ਹੋਣਾ ਪੜੋਸੀ ਉੱਤੇ ਸਮੁੱਚੀ ਸੇਵਾ ਸਾਡੀ ਸਮੁੱਚੀ ਟੀਮ ਉੱਤੇ ਕਰਦੀ ਰਹੀ ਆ ਤੇ ਅੱਜ ਵੀ ਜਿਹੜਾ ਅਸੀਂ ਇਹ ਜਿਹੜਾ ਇੱਥੇ ਅਸੀਂ ਇੱਥੇ ਕਣਕ ਤੇ ਬੀਜ ਭੇਜ ਰਹੇ ਆ ਇਹਦੇ ਵਿੱਚ ਵੀ ਮੈਂ ਜੇ ਤੁਹਾਨੂੰ ਕਹਾਂ ਸਾਡੇ ਇਕੱਲੇ-ਇਕੱਲੇ ਵਰਕਰ ਨੇ ਕਿਸੇ ਨੇ ਪੈਸਿਆਂ ਦੇ ਨਾਲ ਕਿਸੇ ਨੇ ਦਾਣਿਆਂ ਦੇ ਨਾਲ ਕਿਸੇ ਨੇ ਬੀਜਾਂ ਦੇ ਨਾਲ ਮਦਦ ਕੀਤੀ ਆ ਤੇ ਆਉਣ ਵਾਲੇ ਸਮੇਂ 'ਚ ਜੇ ਲੋੜ ਪਈ ਤਾਂ ਅਸੀਂ ਹੋਰ ਵੀ ਜਿਵੇਂ ਪਾਰਟੀ ਵੱਲੋਂ ਹੁਕਮ ਲੱਗੇਗਾ ਕਿਉਂਕਿ ਜਿਵੇਂ ਰਿਕੁਆਇਰਮੈਂਟ ਆਉਂਦੀ ਆ ਉਸ ਹੱਬ ਨਾਲ ਸਮਾਨ ਭੇਜਿਆ ਜਾਂਦਾ ਆ ਆਉਣ ਵਾਲੇ ਸਮੇਂ 'ਚ ਕਣਕ ਜਾਂ ਬੀਜੇ ਹੋਰ ਲੋੜ ਪਈ ਤਾਂ ਸਮਰਾਲੇ ਹਲਕੇ ਦੀ ਸਮੁੱਚੀ ਕਾਲੀਦਾਦੀ ਲੀਡਰਸ਼ਿਪ ਸਾਡੇ ਨਾਲ ਇੱਕਜ ਪਸ਼ੂਆਂ ਦਾ ਚਾਰਾ ਵਗੈਰਾ ਤੇ ਹੋਰ ਵੀ ਬਾਲ ਸਾਹਿਬ ਨੇ ਕਿਹਾ ਸੀ ਉਹ ਵੀ ਭੇਜਿਆ ਗਿਆ ਹੈ ਹੋਰ ਸਮਾਨ ਜੀ ਇਹ ਜਿਹੜਾ ਜੀ 500 ਟਰੱਕ ਦੇ ਕਰੀਬ ਸਦਾ ਸੁਖਬੀ ਸਿੰਘ ਬਾਦਲ ਨੇ ਪੰਜਾਬ ਵਾਸੀਆਂ ਨਾਲ ਉਹਨੂੰ ਕੀਤਾ ਸੀ ਵੀ ਜਿੱਥੇ ਪਸ਼ੂਆਂ ਦੇ ਚਾਰੇ ਦੀ ਲੋੜ ਹੈ ਭੇਜਿਆ ਜਾਊਗਾ ਜਿਹਦੇ ਵਿੱਚੋਂ ਜਿਹੜਾ ਚਮਕੌਰ ਸਾਹਿਬ ਏਰੀਆ ਆ ਜਿੱਥੇ ਜਿੱਥੇ ਸਾਡੀ ਡਿਊਟੀ ਲੱਗੀ ਸੀ ਉਤੋਂ ਤਕਰੀਬਨ 2 2.5 200 ਦੇ ਕਰੀਬ ਟਰੱਕ ਜਿਹੜਾ ਉਹ ਭੇਜਿਆ ਗਿਆ ਤੇ ਉਹ ਸਾਰੇ ਦਾ ਸਾਰ ਅੱਗੇ ਵੰਡ ਕੇ ਤੇ ਲੋਕਾਂ ਤੱਕ ਪਹੁੰਚਾਇਆ ਗਿਆ ਕੱਲੇ-ਕੱਲੇ ਪਿੰਡ ਦੇ ਵਿੱਚ ਸੋ ਮੈਂ ਮੇਰੇ ਦੱਸਣ ਤੋਂ ਭਾਵੇਂ ਆ ਵੀ ਚਾਹੇ ਉਹ ਆਚਾਰ ਦੀ ਗੱਲ ਹੋਵੇ ਚਾਹੇ ਉਹ ਪੈਸੇ ਦੀ ਗੱਲ ਹੋਵੇ ਚਾਹੇ ਉਹ ਡੀਜ਼ਲ ਦੀ ਗੱਲ ਹੋਵੇ ਚਾਹੇ ਜ਼ਰੂਰੀ ਸਮਾਨ ਦੀ ਗੱਲ ਹੋਵੇ ਬੀਜਾਂ ਦੀ ਗੱਲ ਹੋਵੇ ਕਣਕ ਦੀ ਗੱਲ ਹੋਵੇ ਸ਼੍ਰੋਮਣੀ ਅਕਾਲੀ ਦਲ ਕਿਉਂਕਿ ਇਹ ਖੇਤਰੀ ਪਾਰਟੀ ਆ ਉਹਦਾ ਫਰਜ਼ ਬਣਦਾ ਸੀ ਉਸੇ ਫਰਜ਼ ਨੂੰ ਅਸੀਂ ਨਿਭਾਉਂਦੇ ਹੋਏ ਇਸ ਲੀਡਰਸ਼ਿਪ ਤੇ ਜੋ ਸੁਖਬੀਰ ਸਿੰਘ ਬਾਦਲ ਜੀ ਨੇ ਯਕੀਨ ਦਿਵਾਇਆ ਸੀ ਲੋਕਾਂ ਨੂੰ ਉਸੇ ਗੜੀ ਤਹਿਤ ਸਾਰੀ ਇਹ ਲੀਡਰਸ਼ਿਪ ਖੜੀ ਆ ਤੇ ਡਟ ਕੇ ਸਾਥ ਵੀ ਦੇਵਾਂਗੇ ਤੇ ਆਉਣ ਵਾਲੇ ਦਿਨਾਂ 'ਚ ਕਿਉਂਕਿ ਹੁਣ ਸਰਨਤਨ ਇਲੈਕਸ਼ਨ ਵੀ ਡਿਊਟੀਆਂ ਲੱਗੀਆਂ ਨੇ ਤੇ ਉਹਦੇ ਵਿੱਚੋਂ ਸਾਨੂੰ ਇਹ ਵੀ ਕਿਹਾ ਗਿਆ ਵੀ ਕੁਝ ਸੰਗਤ ਹੜਪਰਵਾਪ ਤੇਰੀਆਂ ਜਾ ਕੇ ਟਰੈਕਟਰ ਟਰਾਲੀਆਂ ਆਪਣੀਆਂ ਲਿਜਾ ਕੇ ਉੱਥੇ ਜੋ ਬੀ ਬੀਜਣ ਦਾ ਕੰਮ ਆ ਉਹਦੇ ਵਿੱਚ ਵੀ ਜਿਹੜੀ ਯੂਥ ਅਕਾਲੀ ਦਲ ਦੀ ਸਮੁੱਚੀ ਟੀਮ ਉੱਤੇ ਕੰਮ ਕਰੂ। ਇਹ ਜਿਹੜਾ ਬੀਜ ਕਿਹੜੇ ਲੱਕੇ ਚ ਵੰਡਿਆ ਜਾ ਜਿਹੜਾ 250 ਕਵਾਂਟਲ ਤੁਸੀਂ। ਇਹ ਅੱਜ ਜਿਹੜਾ ਬੀਜ ਜਾ ਰਿਹਾ ਜੀ ਇਹ ਅਜਨਾਲੇ ਸੌਰੀ ਇਹ ਜੀਰੇ ਜੀਰੇ ਜਾ ਰਿਹਾ ਤੇ ਜੀਰੇ ਦੇ ਵਿੱਚ 2-3 ਦਿਨਾਂ ਤੱਕ ਪ੍ਰਧਾਨ ਜੀ ਨੇ ਪ੍ਰੋਗਰਾਮ ਰੱਖਣਾ ਜਿਹੜੀ ਇਹ ਤੋਂ 250 ਕਵਾਂਟਲ ਸਾਡਾ ਚਲੇ ਜਾਣਾ ਕਿਉਂਕਿ ਪਾਰਟੀ ਨੇ ਹਰੇਕ ਥਾਂ ਤੇ ਇੱਕ ਸਬ ਸੈਂਟਰ ਸਟੈਬਲਿਸ਼ ਕੀਤੇ ਨੇ ਰਿਕੁਆਇਰਮੈਂਟ ਦੇ ਹਿਸਾਬ ਨਾਲ ਉੱਥੋਂ ਜਾਂਦਾ ਅੱਜ ਜਿਹੜਾ ਕੱਲ ਇੱਕ ਅਸੀਂ ਇੱਥੋਂ ਭੇਜਿਆ ਸੀਗਾ ਜਿਹੜੇ ਸਾਡੇ ਰਾਜੂ ਖੰਨਾ ਜੀ ਨੇ ਉਹਨਾਂ ਨੇ ਕੱਲ ਵੀ ਬੀਜ ਮੱਛਵਾੜੇ ਤੋਂ ਉਹ ਵੀ ਗਿਆ ਆ ਉਹ 400 ਕੁਇੰਟਲ ਦੇ ਕਰੀਬ ਸੀਗਾ ਜਿਹੜਾ ਉਹਨਾਂ ਦੀ ਟੀਮ ਨੇ ਇਕੱਠਾ ਕੀਤਾ ਸੀ ਤੇ ਉਹਨਾਂ ਨੇ ਅਜਨਾਲੇ ਭੇਜਿਆ ਸਾਡੀ ਡਿਊਟੀ ਜੀਰੇ ਦੀ ਲੱਗੀ ਆ ਸੋ ਵੱਖ-ਵੱਖ ਥਾਵਾਂ ਤੇ ਜਿੱਥੇ-ਇਥੇ ਲੋਡ ਆ ਉੱਥੇ ਅੱਡੜ-ਹਲਕਿਆਂ ਦੀ ਡਿਊਟੀ ਲੱਗੀ ਆ ਤੇ ਅੱਜ ਸਾਡਾ ਜਿਹੜਾ ਬੀਜ ਸਾਰਾ ਜੀਰੇ